ਹੋਈ ਹੈ, ਕਿਸ ਤਰ੍ਹਾਂ ਇਹ ਸ਼ਾਤਿਰ ਤਰੀਕੇ ਨਾਲ ਲੋਕਾਂ ਨਾਲ ਠੱਗੀ ਕਰਦੇ ਸੀ?
ਸਾਡੇ ਕੋਲ ਨਾ ਇੱਕ ਰੁਚੀਕਾ ਗਰਗ, ਜਿਹੜੇ ਕੁਰਾਲੀ ਬਿਜਲੀ ਡਿਪਾਰਟਮੈਂਟ 'ਚ ਜੌਬ ਕਰਦੇ ਆ, ਤੇ ਉਹਨਾਂ ਨੇ ਸਾਨੂੰ 23 ਤਰੀਕ ਨੂੰ ਇਨਫੋਰਮੇਸ਼ਨ ਦਿੱਤੀ ਸੀ ਕਿ 19 ਤਰੀਕ ਨੂੰ ਉਹ ਬੱਸ ਚੜ੍ਹ ਕੇ ਪਟਿਆਲੇ ਚੱਲੇ ਸੀ ਤੇ ਉਹਨਾਂ ਦੀ ਕਿਸੇ ਲੇਡੀ ਨੇ, ਮਤਲਬ ਕਿ ਇਕੱਠੀਆਂ ਲੇਡੀ ਸੀ, ਜਿਨ੍ਹਾਂ ਨੇ ਉਹਨਾਂ ਦੀ ਜਿਹੜੇ ਹੱਥ ਦੇ ਵਿੱਚ ਵੰਗ ਪਾਈ ਸੀ, ਉਹ ਜਿਹੜੀ ਹੈਗੀ ਆ ਉਹ ਖਿੱਚ ਲਈ ਸੀ ਉਹਨਾਂ ਨੇ। ਉਹਨਾਂ ਨੂੰ ਪਤਾ ਨਹੀਂ ਲੱਗਿਆ ਇਸ ਬਾਰੇ ਤੇ ਉਹਨਾਂ ਨੇ ਕੰਪਲੇਂਟ ਕੀਤੀ ਕਿ ਮੈਨੂੰ ਲੱਗਦਾ ਕੋਈ ਲੇਡੀਜ਼ ਜਿਹੜੀਆਂ ਹੈਗੀਆਂ ਉਹਨਾਂ ਨੇ ਇਦਾਂ ਦਾ ਕੀਤਾ ਹੋਵੇ। ਤੇ ਅਸੀਂ ਜਿਹੜਾ 23 ਤਰੀਕ ਨੂੰ ਪਰਚਾ ਦਰਜ ਕਰਕੇ ਉਸੇ ਟਾਈਮ ਜਿਹੜੇ ਅਸੀਂ ਆਪਣੇ ਸੀਨੀਅਰ ਅਫਸਰਾਂ ਦੇ ਧਿਆਨ 'ਚ ਵੀ ਲਿਆਂਦਾ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਸਾਡੇ ਮਾਨਯੋਗ ਐਸਐਸਪੀ ਸਾਹਿਬ, ਉਹਨਾਂ ਵੱਲੋਂ ਫਿਰ ਜਿਹੜੀਆਂ ਟੀਮਾਂ ਬਣਾਈਆਂ ਗਈਆਂ ਉੱਥੇ ਬੱਸ ਸਟੈਂਡ ਦੇ ਉੱਪਰ, ਕਿਉਂਕਿ ਸਾਨੂੰ ਇਹ ਸੀ ਕਿ ਜੇ ਇਹ 19 ਤਰੀਕ ਨੂੰ ਆਏ ਸੀ, ਹੋ ਸਕਦਾ ਫਿਰ ਇਹ ਦੁਬਾਰੇ ਆਣ। ਤੇ ਸਾਡੇ ਜਿਹੜੇ ਸਿਟੀ ਕੁਰਾਲੀ ਐਸਐਚਓ ਆ ਸਤਨਾਮ ਸਿੰਘ ਇੰਸਪੈਕਟਰ ਤੇ ਸਾਡੇ ਜਿਹੜੇ ਟ੍ਰੈਫਿਕ ਇੰਚਾਰਜ ਆ ਜਗਤ, ਉਹਨਾਂ ਨੂੰ ਵੀ ਅਸੀਂ ਇਹ ਸਾਰਾ ਬਰੀਫ ਕੀਤਾ ਤੇ ਉੱਥੇ ਸਿਵਲ ਦੇ ਵਿੱਚ ਵੀ ਟੀਮਾਂ ਲਾਈਆਂ ਗਈਆਂ ਤੇ ਉਸ ਦਿਨ ਦੁਬਾਰੇ ਇਹ ਇਕੱਠ ਜਿਹੜੀਆਂ ਲੇਡੀ ਉੱਥੇ ਆਈਆਂ ਤੇ ਉੱਥੋਂ ਅਸੀਂ ਫਿਰ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜੀ ਇਹਨਾਂ ਨੂੰ।
ਵਾਰਦਾਤ ਨੂੰ ਕਿਸੇ ਨੂੰ ਉਦਣ ਅੰਜਾਮ ਤਾਂ ਨਹੀਂ ਦਿਆ ਜਿਸ ਦਿਨ ਇਹ ਫੜੀਆਂ ਗਈਆਂ?
ਨਹੀਂ, ਉਸ ਦਿਨ ਇਹ ਆਈਆਂ ਸੀ, ਇਹ ਦੁਪਹਿਰ ਦਾ ਸਮਾਂ ਸੀ, ਉਸ ਦਿਨ ਆਈਆਂ ਇਹ, ਪਰ ਉਸ ਤੋਂ ਪਹਿਲਾਂ ਹੀ ਸਾਡੇ ਜਿਹੜੀਆਂ ਟੀਮਾਂ ਡੇਲੀ ਤੇ ਜਿਹੜੀਆਂ ਉਸੇ ਦਿਨ ਕੰਮ ਕਰ ਰਹੀਆਂ ਸੀ ਕਿ ਧਿਆਨ ਰੱਖ ਰਹੀਆਂ ਸੀ ਪੂਰਾ ਇਸ ਬਾਰੇ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੂੰ ਉੱਥੇ ਗ੍ਰਿਫਤਾਰ ਕਰ ਦਿੱਤਾ ਗਿਆ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਆਇਆ? ਕਿੰਨੇ ਪਹਿਲਾਂ ਤੋਂ ਕ੍ਰਿਮੀਨਲ ਬੈਕਗ੍ਰਾਉਂਡ ਦਾ ਹੈ, ਕਿਸ ਤਰ੍ਹਾਂ ਦੀ ਵਾਰਦਾਤਾਂ ਨੂੰ ਅੰਜਾਮ ਦੇ?
ਦੇਖੋ, ਜਿਹੜੀਆਂ 6 ਲੇਡੀਜ਼ ਆ, ਇਹਨਾਂ ਦਾ ਅਸੀਂ ਡਾਟਾ ਜਿਹੜਾ ਦੌਰਾਨੇ ਹੁਣ ਜਿਹੜਾ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਪਤਾ ਕੀਤਾ, ਇਹਨਾਂ ਦੇ ਸਾਰੀਆਂ ਤੇ ਜਿਹੜੇ ਹੈਗੇ ਦੋ ਦੋ ਪਰਚੇ ਆਲਰੇਡੀ ਸੇਮ ਦਰਜ ਹੋਏ ਵੇ ਆ। ਇਹ ਜ਼ਿਆਦਾਤਰ ਜਿਹੜੀਆਂ ਲੇਡੀਜ਼ ਹੈਗੀਆਂ, ਇਹ ਪਟਿਆਲੇ ਜਾਂ ਸੰਗਰੂਰ ਤੋਂ ਬਿਲੋਂਗ ਕਰਦੀਆਂ ਜਿਹੜੀਆਂ ਹੈਗੀਆਂ। ਤੇ ਹੋਰ ਵੀ ਜਿਹੜੇ ਅਸੀਂ ਆਸ-ਪਾਸ ਜਿਹੜੇ ਸਾਡੇ ਡਿਸਟ੍ਰਿਕਟ ਲੱਗਦੇ, ਉਹਨਾਂ ਨੂੰ ਵੀ ਅਸੀਂ ਇਨਫੋਰਮੇਸ਼ਨ ਦਿੱਤੀ ਇਹਨਾਂ ਬਾਰੇ ਕਿ ਉਹਨਾਂ ਦੇ ਵੀ ਜੇ ਕੋਈ FIR ਦਰਜ ਹੋਈ ਆ ਤਾਂ ਉਹਨਾਂ ਨੂੰ ਇਹਨਾਂ ਨੂੰ ਦੇਖ ਕੇ ਟਰੇਸ ਕੀਤੀ ਜਾ ਸਕਦੀ ਹੈ।
ਸਰ, ਏਜ ਗਰੁੱਪ ਕੀ ਹੈ ਔਰ ਇਹਨਾਂ ਦੀ ਮੋਡਸ ਆਪਰੈਂਡੀ ਕੀ ਹੁੰਦੀ ਸੀ? ਕਿਸ ਤਰ੍ਹਾਂ ਇਹ ਸ਼ਾਤਿਰ ਤਰੀਕੇ ਨਾਲ ਠੱਗੀ ਕਰਦੇ ਸੀ?
ਇਹਨਾਂ ਦੀ ਸਾਰਿਆਂ ਦੀ ਜਿਹੜੀ ਏਜ ਆ ਉਹ 50 ਪਲੱਸ ਹੈਗੀ ਆ। ਇਹ ਕੀ ਕਰਦੇ ਆ ਜੀ, ਜੋ ਇਹਨਾਂ ਤੋਂ ਅਸੀਂ ਪੁੱਛਗਿੱਛ ਕੀਤੀ, ਜਿਸ ਤਰ੍ਹਾਂ ਕੋਈ ਬੱਸ ਆਉਂਦੀ ਆ, ਇਹ ਪਹਿਲਾਂ ਟਾਰਗੇਟ ਕਰ ਲੈਂਦੇ ਆ ਲੇਡੀ ਨੂੰ ਵੀ ਕਿਸੇ ਨੇ ਚੈਨ ਪਾਈ ਆ, ਕਿਸੇ ਨੇ ਸੋਨੇ ਦੀ ਵੰਗ ਪਾਈ ਆ, ਉਹਨੂੰ ਟਾਰਗੇਟ ਕਰਕੇ ਫਿਰ ਇਹ ਇਕੱਠੇ ਚੜ੍ਹਨ ਦੀ ਕੋਸ਼ਿਸ਼ ਕਰਦੇ ਆ ਉਹਨਾਂ ਨਾਲ। ਜਿਸ ਤਰ੍ਹਾਂ ਬੱਸ ਦੇ ਵਿੱਚ ਦਰਵਾਜ਼ੇ ਦੇ ਵਿੱਚ ਧੱਕਾ ਮੁੱਕੀ ਹੁੰਦੀ ਆ, ਉਹਦੇ ਵਿੱਚ ਹੀ ਫਿਰ ਇਹ ਹੱਥ ਮਾਰ ਕੇ ਜਿਹੜੀ ਆ ਚੈਨ ਜਾਂ ਫਿਰ ਇਹਨਾਂ ਦਾ ਜੋ ਵੀ ਇਹਨਾਂ ਨੇ ਸੋਨੇ ਦਾ ਕੋਈ ਕਿਸੇ ਨੇ ਕੜਾ ਪਾਇਆ ਜਾਂ ਵੰਗ ਪਾਈ ਆ, ਉਹ ਉਸੇ ਟਾਈਮ ਉਤਾਰ ਲੈਂਦੀ ਆ ਜੀ।
ਤੇ ਸਰ, police ਕਿਸ ਤਰ੍ਹਾਂ ਲੋਕਾਂ ਨੂੰ ਅਵੇਅਰ ਕਰ ਰਹੀ ਹੈ? ਕਿਉਂਕਿ ਇਸ ਤਰ੍ਹਾਂ ਪਹਿਲੇ ਵੀ ਮਾਮਲੇ ਸਾਹਮਣੇ ਆ ਚੁੱਕੇ ਨੇ, ਲੋਕਾਂ ਨੂੰ ਕਿਸ ਤਰ੍ਹਾਂ ਅਵੇਅਰ ਹੋਣ ਦੀ ਲੋੜ ਹੈ?
ਦੇਖੋ, ਜਦੋਂ ਵੀ ਤੁਸੀਂ ਬੱਸ ਸਟੈਂਡ ਤੇ ਵੀ ਜਾਂਦੇ ਆ, ਸਭ ਤੋਂ ਪਹਿਲਾਂ ਆਸ-ਪਾਸ ਧਿਆਨ ਰੱਖੋ ਕਿ ਇਦਾਂ ਦੀਆਂ ਕੋਈ ਲੇਡੀਜ਼ ਜਿਹੜੀਆਂ 50 ਪਲੱਸ, ਕਿਉਂਕਿ ਇਹ ਸਾਰੀਆਂ 50 ਪਲੱਸ ਹੈਗੀਆਂ ਵਾ, ਇਦਾਂ ਦੀਆਂ ਲੇਡੀ ਕਈ ਵਾਰ ਆਪਣੇ ਦਿਲ ਦੇ ਵਿੱਚ ਵੀ ਹਮਦਰਦੀ ਹੋ ਜਾਂਦੀ ਆ ਕਿ ਨਹੀਂ, ਬਜ਼ੁਰਗ ਹੈਗੀ ਆ, ਨਾਲ ਹੋ ਕੇ ਚੜ੍ਹ ਜੇ, ਕਿਉਂਕਿ ਇਹਦੇ ਚ ਇੱਕ ਦੋ ਯੰਗ ਵੀ ਹੈਗੀਆਂ ਸੀ ਇਹਦੇ ਵਿੱਚ, ਜਿਨ੍ਹਾਂ ਨੇ ਨਾਲ ਹੋ ਕੇ ਮਤਲਬ ਕਿ ਇਹ ਕੰਮ ਕੀਤਾ ਹੈ। ਤੇ ਲੋਕਾਂ ਨੂੰ ਮੇਰੇ ਵੱਲੋਂ ਇਹੀ ਅਪੀਲ ਹੈ ਕਿ ਵੀ ਜਦੋਂ ਵੀ ਤੁਸੀਂ ਬੱਸ ਸਟੈਂਡ ਖੜੇ ਹੁੰਦੇ, ਆਸ-ਪਾਸ ਧਿਆਨ ਜ਼ਰੂਰ ਰੱਖੋ। ਜੇ ਤੁਸੀਂ ਕੋਈ ਵੀ ਗੋਲਡ ਦਾ ਸਮਾਨ ਪਾਇਆ, ਚੈਨ ਪਾਈ ਆ, ਜਾਂ ਫਿਰ ਤੁਸੀਂ ਕੋਈ ਵੰਗ ਪਾਈ ਆ, ਹਮੇਸ਼ਾ ਧਿਆਨ ਜ਼ਰੂਰ ਰੱਖੋ। ਜਦੋਂ ਵੀ ਤੁਸੀਂ ਇਹ ਮਾਈਂਡ ਵਿੱਚ ਹੋਣਾ ਚਾਹੀਦਾ ਕਿ ਭੀੜ ਦੇ ਵਿੱਚ ਧੱਕਾ ਵੱਜ ਰਿਹਾ ਹੈ, ਤਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ।
ਸਰ, ਇਹ ਪੰਜਾਬੀ ਨੇ ਜਾਂ ਫਿਰ ਇਹ ਕੋਈ ਪ੍ਰਵਾਸੀ ਹੈ?
ਨਹੀਂ, ਇਹ ਪੰਜਾਬੀ ਆ, ਨਾਭੇ ਤੇ ਉਧਰੋਂ ਬਿਲੋਂਗ ਕਰਦੀ ਆ, ਸਾਰੇ ਪੰਜਾਬੀ ਬੋਲਦੀ ਆ ਜੀ ਇਹ।
ਤੇ ਸਰ, ਇਹ ਗਰੋਹ ਹੋਰ ਵੀ ਵੱਡਾ ਹੈ ਜਾਂ ਫਿਰ ਕਿਸ ਤਰ੍ਹਾਂ ਇਹ ਜਿਹੜੇ 6 ਤੁਸੀਂ ਕਾਬੂ ਕੀਤੇ, ਹੋਰ ਵੀ ਕੋਈ ਨੈਕਸਸ ਪੂਰਾ ਚੱਲ ਰਿਹਾ ਹੈ ਪੰਜਾਬ ਦੇ ਵਿੱਚ?
ਦੇਖੋ, ਇਹਨਾਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਇਹਨਾਂ ਕੋਲ ਪੁੱਛਾਂਗੇ ਇਹਨਾਂ ਦੇ ਨਾਲ ਜੇ ਹੋਰ ਵੀ ਕੋਈ ਹੋਇਆ ਇਹਨਾਂ ਦਾ, ਕਿਉਂਕਿ ਅਸੀਂ ਅਲੱਗ-ਅਲੱਗ ਡਿਸਟ੍ਰਿਕਟ ਵਿੱਚ ਵੀ ਗੱਲ ਕਰ ਰਹੇ ਹਾਂ ਉਹਨਾਂ ਨਾਲ ਜਿਨ੍ਹਾਂ ਦੇ FIR ਦਰਜ ਹੋਈ ਵੀ ਆ, ਤੇ ਇਹਨਾਂ ਤੋਂ ਵੀ ਪੁੱਛਗਿੱਛ ਕਰਾਂਗੇ। ਇਹਨਾਂ ਦਾ ਸਾਨੂੰ ਇੱਕ ਦਿਨ ਦਾ ਰਿਮਾਂਡ ਮਿਲਿਆ ਸੀ, ਅਸੀਂ ਹੋਰ ਰਿਮਾਂਡ ਦੇ ਕੇ ਇਹਨਾਂ ਤੋਂ ਪਤਾ ਕਰਦੇ ਹਾਂ ਕਿ ਇਹਨਾਂ ਦੇ ਹੋਰ ਵੀ ਪਾਸੇ ਜਿਹੜੇ ਮੰਨ ਲਓ ਕਿਸੇ ਹੋਰ ਪਾਸੇ ਜਲੰਧਰ ਸਾਈਡ ਵੀ ਇਹਨਾਂ ਦੇ ਕੋਈ ਗੈਂਗ ਵਗੈਰਾ ਹੈ ਤੇ ਉਹਨਾਂ ਨੂੰ ਵੀ ਅਸੀਂ ਅਰੈਸਟ ਕਰਾਂਗੇ।
ਸਰ, ਇਹ ਕਿਹਨੂੰ ਪ੍ਰੇ ਕਿਹਨੂੰ ਬਣਾਉਂਦੇ ਸੀ ਆਪਣਾ, ਮਤਲਬ ਕਿਸ ਤਰੀਕੇ ਨਾਲ ਕਰਦੇ ਸੀ, ਉਸ ਬਾਰੇ ਥੋੜਾ ਦੱਸੋਗੇ ਕਿ ਮਹਿਲਾਵਾਂ ਜਿਹੜੇ ਬਜ਼ੁਰਗ ਨੇ, ਜਿਹਨਾਂ ਸੋਨੇ ਦੇ ਕੰਗਣ ਕੁੰਗਣ ਪਾ ਰੱਖੇ ਨੇ, ਉਹਨਾਂ ਨੂੰ ਟਾਰਗੇਟ ਕਿਹਨੂੰ ਕਰਦੇ ਸੀ ਪ੍ਰੋਪਰਲੀ?
ਟਾਰਗੇਟ ਕਿਹਨੂੰ ਕਰ?
ਦੇਖੋ, ਇਹ ਜਿਸ ਤਰ੍ਹਾਂ ਹੁਣ ਆਪਾਂ ਬੱਸ ਚੜ੍ਹਦੇ ਆ, ਕਿਉਂਕਿ ਜਿਹੜੇ 40 ਈਅਰ ਦੇ ਉੱਪਰ ਹੁੰਦੇ ਆ ਜ਼ਿਆਦਾਤਰ ਉਹਨਾਂ ਨੂੰ ਇਹ ਟਾਰਗੇਟ ਕਰਦੇ ਸੀ ਇਹ, ਕਿਉਂਕਿ ਜਿਹੜੇ ਯੰਗ ਜਿਸ ਤਰ੍ਹਾਂ ਕੋਈ 22 23 ਸਾਲ ਦੀ ਕੁੜੀ ਆ ਕੋਈ, ਉਹ ਅਲਰਟ ਹੁੰਦੇ ਵੈਸੇ ਹੀ, ਇਹ ਉਹ ਚੀਜ਼ ਦੇਖਦੇ ਆ, ਜਿਹੜਾ ਥੋੜਾ ਅਲਰਟ ਨਹੀਂ ਹੈਗਾ, 40 ਪਲੱਸ ਜਿਹਦੀ ਏਜ ਹੈਗੀ ਆ, ਉਹਨਾਂ ਨੂੰ ਇਹ ਟਾਰਗੇਟ ਕਰਦੇ ਸੀ ਇਹ।
ਠੀਕ ਹੈ ਜੀ।
ਕਰੋ ਸੁਣਾਓ।
Welcome to DAV University Jalandhar, where knowledge meets innovation. Established with a vision to empower minds and transform futures. At DAV University, we believe in excellence through education where tradition meets modernity. Our state of the art campus and world class faculty ensure a nourishing environment for academic growth and personal development. Join us at DAV University Jalandhar and embark on a journey of discovery and success. Dare to dream, achieve greatness. DAV University Jalandhar. Discover your potential.